ਉਹਨਾਂ ਨੇ ਇੰਡੀਪੈਂਡੈਂਟ ਇਨਕੁਆਇਰੀ ਆਰਡਰ ਕੀਤੀ ਹੈ, ਜਿਸ ਵਿੱਚ ਜੋ ਸਾਡਾ ਇੱਕ ਰੀਜ਼ਨ ਸੀਗਾ ਕਿ ਪੰਜਾਬ ਪੁਲਿਸ ਜਾਂ ਪੰਜਾਬ ਕਾਡਰ ਇਨਵੋਲਵ ਨਾ ਹੋਣ। ਐਂਡ ਆਰ ਬਿਸ਼ਮਨ ਜੀ, ਆਪਣੇ ਪ੍ਰੀਤ ਜੀ, ਪ੍ਰੀਤਿੰਦਰ ਜੀ ਹੋਰ ਆਪਣੇ ਸਾਡੇ ਜੱਜ ਲਾਇਰਸ ਨੇ ਜੋ ਮਿਲ ਕੇ ਲੜੇ ਲੜਾਈ ਕਿ ਸਾਨੂੰ ਇੱਕ ਇੰਡੀਪੈਂਡੈਂਟ ਏਜੰਸੀ ਚਾਹੀਦੀ ਹੈ। CBI ਵੀ ਵਰ ਆਸਕਿੰਗ ਕਿ ਇੰਡੀਪੈਂਡੈਂਟ ਹੋਏ ਤੇ we have got independent, and ਇਸ ਵਿੱਚ ਕਲੀਅਰਲੀ ਉਹਨਾਂ ਨੇ ਕਿਹਾ ਪੰਜਾਬ ਕਾਡਰ ਔਰ ਪੰਜਾਬ ਪੁਲਿਸ ਦਾ ਕੋਈ ਵੀ ਮੁਲਾਜ਼ਮ ਨਹੀਂ ਹੋਏਗਾ। ਸਾਡੀ ਸ਼ੁਰੂ ਤੋਂ ਇਹੀ ਮੰਗ ਸੀਗੀ ਕਿ we wanted a independent thing, so we are happy with the order and we believe in justice, ਕਿਉਂਕਿ ਅਸੀਂ ਕੋਰਟ ਆਏ ਇਸੀ ਕਰਕੇ ਸੀ ਕਿਉਂਕਿ ਕੋਰਟ ਤੋਂ ਹੀ ਜਸਟਿਸ ਮਿਲਦਾ ਹੈ।
ਅੱਜ ਦੀ ਜਿਹੜੀ ਸੁਣਵਾਈ ਹੈ, ਉਹਦੇ 'ਚ final order honourable high court ਦਾ ਆ ਗਿਆ ਹੈ, ਜਿਹਦੇ ਵਿੱਚ ਜਿਹੜੀ ਇਸ FIR ਦੀ ਇਨਵੈਸਟੀਗੇਸ਼ਨ ਹੈ, ਉਹ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ ਗਈ ਹੈ, ਵਿਦ ਸਪੈਸੀਫਿਕ ਡਾਇਰੈਕਸ਼ਨ ਨਾਲ ਇਹ ਦਿੱਤੀ ਹੈ ਕਿ ਇਹਦੇ ਵਿੱਚ ਕੋਈ ਵੀ ਪੰਜਾਬ ਕਾਡਰ ਦਾ ਆਫੀਸਰ ਇਸ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹੋਏਗਾ ਤੇ 4 ਮਹੀਨਿਆਂ ਦੇ ਅੰਦਰ ਅੰਦਰ ਇਨਵੈਸਟੀਗੇਸ਼ਨ ਪੂਰੀ ਕਰਕੇ ਚੰਡੀਗੜ੍ਹ ਪੁਲਿਸ ਆਪਣੀ ਰਿਪੋਰਟ ਦੇਗੀ। ਸਾਡੀ ਪ੍ਰੇਅਰ ਟਰਾਂਸਫਰ ਆਫ ਇਨਵੈਸਟੀਗੇਸ਼ਨ ਦੀ ਹੀ ਸੀਗੀ, ਤਾਂ ਉਹ ਅਲਾਉ ਹੋ ਚੁੱਕੀ ਹੈ। ਅਸੀਂ ਹੋਰ ਕੁਝ ਕੋਰਟ ਤੋਂ ਮੇਨ ਇਹਦੇ ਸਿਵਾ ਕੁਝ ਪ੍ਰੇ ਨਹੀਂ ਕੀਤਾ ਸੀ। ਹਾਂਜੀ, ਚੰਡੀਗੜ੍ਹ DGP Chandigarh ਨੂੰ ਕਿਹਾ ਗਿਆ ਹੈ ਕਿ ਆਪਣੀ ਉਹ ਟੀਮ ਗਠਿਤ ਕਰਕੇ ਇਨਵੈਸਟੀਗੇਸ਼ਨ ਕਰਾਉਣ। ਟਰਾਂਸਫਰ ਆਫ ਇਨਵੈਸਟੀਗੇਸ਼ਨ ਤੋਂ ਫੈਮਿਲੀ ਸੈਟੀਸਫਾਈਡ ਹੈ ਜੀ, because ਇਹ ਸਪੈਸੀਫਿਕ ਆ ਗਿਆ ਕਿ ਪੰਜਾਬ ਪੁਲਿਸ ਦੀ ਕੋਈ ਇੰਟਰਫੇਰੈਂਸ ਨਹੀਂ ਹੋਏਗੀ ਇਹਦੇ ਵਿੱਚ, ਤਾਂ they are satisfied.